ਹਲਕਾ ਨਕੋਦਰ ਦੇ ਪੱਤਰਕਾਰਾਂ ਨੂੰ ਵਿਧਾਇਕ ਵੱਲੋਂ ਦੀਵਾਲੀ ਦੇ ਤਿਉਹਾਰ ਦੇ ਉੱਤੇ ਬੁਲਾਉਣਾ, ਇਹ ਆਪਣੇ ਆਪ ਵਿੱਚ ਸ਼ਲਾਘਾਯੋਗ ਕਦਮ ਹੈ। ਆਓ ਅੱਜ ਇਸ ਤੇ ਗੱਲ ਕਰਦੇ ਹਾਂ। ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online। ਹਲਕਾ ਨਕੋਦਰ ਦੇ ਸਮੂਹ ਪੱਤਰਕਾਰਾਂ ਨੂੰ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਆਪਣੇ ਪਿੰਡ ਬੀਰ ਪਿੰਡ ਵਿੱਚ ਬੁਲਾਉਣਾ, ਇਸ ਮੌਕੇ ਤੇ ਬਿਲਗਾ, ਨੂਰਮਹਿਲ, ਨਕੋਦਰ ਤੋਂ ਬਹੁ ਗਿਣਤੀ ਵਿੱਚ ਪੱਤਰਕਾਰਾਂ ਵੱਲੋਂ ਸ਼ਾਮਲ ਹੋਣਾ, ਵੱਡੀ ਗਿਣਤੀ ਵਿੱਚ ਪਹਿਲੀ ਵਾਰ ਮੈਂ ਦੇਖਿਆ ਇੰਨੇ ਪੱਤਰਕਾਰਾਂ ਦਾ ਇਕੱਤਰ ਹੋਣਾ। ਤਸਵੀਰਾਂ ਸਾਹਮਣੇ ਆਈਆਂ, ਜਿਸ ਨੂੰ ਦੇਖ ਕੇ ਮਹਿਸੂਸ ਹੋਇਆ ਕਿ ਇਹ ਪਹਿਲੀ ਵਾਰ ਸੀ ਜਦੋਂ ਇੱਕ ਐਮਐਲਏ ਨੇ ਪੱਤਰਕਾਰਾਂ ਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਉਹਨਾਂ ਦੀਆਂ ਤਸਵੀਰਾਂ ਆਪਣੇ ਫੇਸਬੁੱਕ ਅਕਾਊਂਟ ਤੇ ਵਾਇਰਲ ਕੀਤੀਆਂ। ਦੀਵਾਲੀ ਦਾ ਤਿਉਹਾਰ ਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਇਹ ਮਿਲਣੀ ਸੀ, ਤਾਲਮੇਲ ਸੀ, ਕਿਉਂਕਿ ਮੀਡੀਆ ਹੀ ਐਮਐਲਏ ਦੇ ਕੰਮ ਨੂੰ ਲੋਕਾਂ ਤੱਕ ਪਹੁੰਚਾਉਂਦਾ। ਐਮਐਲਏ ਨੇ ਮਹਿਸੂਸ ਕੀਤੀ ਇਹ ਲੋੜ ਪੱਤਰਕਾਰਾਂ ਨੂੰ ਬੁਲਾ ਕੇ ਤਾਲਮੇਲ ਕਰਨ ਦੀ, ਜਰੀਆ ਸੀ ਦੀਵਾਲੀ ਦਾ। ਹੁਣ ਜੇ ਦੇਖਿਆ ਜਾਵੇ ਕਿ ਦੂਸਰੀਆਂ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਵੀ ਪੱਤਰਕਾਰਾਂ ਨੂੰ ਆਗੂਆਂ ਨੇ ਵੀ ਬੁਲਾਇਆ। ਇਸ ਸੰਬੰਧ ਵਿੱਚ ਜਦੋਂ ਅਸੀਂ ਜਾਣਕਾਰੀ ਇਕੱਤਰ ਕੀਤੀ ਤਾਂ ਸਾਨੂੰ ਕੋਈ ਅਜਿਹਾ ਹੋਰ ਪ੍ਰੋਗਰਾਮ ਜਿਹੜਾ ਨਹੀਂ ਲੱਗਿਆ ਜਿੱਥੇ ਪੱਤਰਕਾਰਾਂ ਨੂੰ ਬੁਲਾਇਆ ਹੋਵੇ ਜਾਂ ਪੱਤਰਕਾਰਾਂ ਨਾਲ ਕੋਈ ਤਾਲਮੇਲ ਕੀਤਾ ਹੋਵੇ। ਇਹ ਆਪਣੇ ਆਪ ਵਿੱਚ ਸਵਾਲ ਹੈ ਕਿ ਇਸ ਮਿਲਣੀ ਨੂੰ ਲੈ ਕੇ ਅੱਜ ਇਹ ਮੁੱਦਾ ਅਸੀਂ ਕਿਉਂ ਲਿਆ, ਕਿਉਂਕਿ ਅਕਸਰ ਕੀ ਹੁੰਦਾ ਹੈ, ਜਿਹੜੇ ਸਾਡੇ ਪ੍ਰੋਗਰਾਮਾਂ ਨੂੰ ਦੇਖਣ ਵਾਲੇ ਲੋਕ ਹੈ ਉਹ ਅਕਸਰ ਹੀ ਪੱਤਰਕਾਰਾਂ ਤੇ ਸਵਾਲ ਵੱਖ-ਵੱਖ ਤਰ੍ਹਾਂ ਦੇ ਕਰਦੇ ਹੈ। ਲੀਡਰ ਨੂੰ ਹਰੇਕ ਨੂੰ ਪੱਤਰਕਾਰ ਦੀ ਲੋੜ ਹੈ, ਕਿਉਂਕਿ ਲੀਡਰ ਦੇ ਕਹੇ ਹੋਏ ਬੋਲ ਲੋਕਾਂ ਤੱਕ ਆਪਣੀਆਂ ਖਬਰਾਂ ਰਾਹੀਂ ਪੱਤਰਕਾਰਾਂ ਨੇ ਪਹੁੰਚਾਉਣੇ ਹੁੰਦੇ ਆ। ਪੱਤਰਕਾਰਾਂ ਨੇ ਹੀ ਲੋਕਾਂ ਦੇ ਸਵਾਲ ਸਰਕਾਰ ਦੇ ਨੁਮਾਇੰਦੇ ਨੂੰ ਜਾਂ ਵਿਰੋਧੀ ਧਿਰ ਦੇ ਆਗੂਆਂ ਨੂੰ ਕਰਨੇ ਹੁੰਦੇ ਆ।
ਇਸ ਨੂੰ ਲੈ ਕੇ ਹੀ ਇਹ ਜਿਹੜੇ ਲੀਡਰ ਆ, ਇਹ ਪੱਤਰਕਾਰਾਂ ਨੂੰ ਅਕਸਰ ਦਿਨ ਸੁੱਤੇ ਅੱਗੇ ਪਿੱਛੇ ਇਸ ਨੂੰ ਲੈ ਕੇ ਹੀ ਤਾਲਮੇਲ ਕੀਤੇ ਜਾਂਦੇ ਆ ਕਿ ਸਾਡੀ ਗੱਲਬਾਤ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਈ ਜਾਵੇ। ਪੱਤਰਕਾਰਾਂ ਦੇ ਹਿੱਸੇ ਹੈ ਕਿ ਉਹ ਆਪਣੇ ਹਲਕੇ ਦੇ ਹਰੇਕ ਲੀਡਰ ਨੂੰ, ਹਰੇਕ ਲੀਡਰ ਦੀ ਸਿਆਸਤ ਨੂੰ ਲੋਕਾਂ ਤੱਕ ਪਹੁੰਚਾਵੇ। ਇਹ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਸਾਡੇ ਹਲਕੇ ਦੇ, ਸਾਡੇ ਸ਼ਹਿਰਾਂ ਦੇ ਇਹ ਆਗੂ ਜਿੱਥੇ ਇੱਕ ਲੋਕ ਸੇਵਾ ਨੂੰ ਲੈ ਕੇ ਚੱਲਦੇ ਹੈ, ਉੱਥੇ ਇਹਨਾਂ ਦੀ ਸਿਆਸਤ ਨੂੰ ਲੋਕਾਂ ਤੱਕ ਪਹੁੰਚਾਉਣਾ ਇਹ ਮੀਡੀਆ ਕਰਮੀਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਜੇ ਇਹ ਗੱਲ ਕਰ ਲਈ ਜਾਵੇ ਹਲਕਾ ਨਕੋਦਰ ਤੋਂ, ਬਾਹਲਾ ਦੂਰ ਨਾ ਜਾਈਏ, ਅਮਰਜੀਤ ਸਿੰਘ ਸਮਰੇ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਉਹ ਕੈਬਨਿਟ ਮੰਤਰੀ ਰਹੇ ਆਪਣੀਆਂ ਕਾਂਗਰਸ ਦੀਆਂ ਸਰਕਾਰਾਂ ਵੇਲੇ। ਉਹਨਾਂ ਦਾ ਨਾਂ ਸਿਆਸਤ ਦੇ ਅੰਦਰ ਹੈ। ਗੁਰਪ੍ਰਤਾਪ ਸਿੰਘ ਵਡਾਲਾ ਹਲਕਾ ਨਕੋਦਰ ਤੋਂ ਦੋ ਵਾਰ ਐਮਐਲਏ ਰਹੇ। ਉਹਨਾਂ ਦਾ ਅੱਜ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਵਿੱਚ ਉਹ ਸਕੱਤਰ ਜਨਰਲ ਦੇ ਅਹੁਦੇ ਤੇ ਆ, ਉਹਨਾਂ ਦਾ ਨਾਂ ਹੈ ਸਿਆਸਤ ਦੇ ਵਿੱਚ। ਇਸੇ ਤਰ੍ਹਾਂ ਅੱਜ ਐਮਐਲਏ ਇੰਦਰਜੀਤ ਕੌਰ ਮਾਨ, ਜਿਨ੍ਹਾਂ ਨੂੰ ਤੁਸੀਂ ਵਿਧਾਨ ਸਭਾ ਦੇ ਵਿੱਚ ਬੋਲਦਿਆਂ ਸੁਣਦੇ ਹੋ, ਉਹਨਾਂ ਦਾ ਵੀ ਅੱਜ ਪੰਜਾਬ ਦੇ ਵਿੱਚ ਉਹਨਾਂ ਦੇ ਕੰਮ ਕਾਰ ਦੀ ਜਿਹੜੀ ਜਿੰਨੀ ਕੁ ਵੀ ਪਛਾਣ ਆ, ਇਸ ਪਹਿਚਾਣ ਨੂੰ ਮੀਡੀਆ ਨੇ ਹੋਰ ਅੱਗੇ ਲਿਜਾਣਾ ਹੁੰਦਾ ਹੈ। ਮੀਡੀਆ ਇਹ ਆਪਣਾ ਰੋਲ ਨਿਭਾ ਰਿਹਾ ਹੈ ਤੇ ਉੱਥੇ ਹੀ ਬੀਬੀ ਮਾਨ ਵੱਲੋਂ ਵੀ ਮੀਡੀਆ ਨਾਲ ਜਿਹੜਾ ਤਾਲਮੇਲ ਜਿਹੜਾ ਉਹ ਬਹਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਕੋਸ਼ਿਸ਼ ਦੇ ਵਿੱਚੋਂ ਇਹ ਮੀਟਿੰਗ ਸੀ। ਹਾਂ, ਇਹ ਜ਼ਰੂਰ ਹੈ ਕਿ ਇਸ ਦਿਨ ਤੇ ਪੱਤਰਕਾਰਾਂ ਨੂੰ ਇਕੱਠੇ ਕਰਨਾ, ਪੱਤਰਕਾਰਾਂ ਨੂੰ ਕੋਈ ਵੀ ਜਿਹੜਾ ਆ ਉਹ ਉਸ ਮੌਕੇ ਤੇ ਦੀਵਾਲੀ ਦੇਣੀ, ਇਹ ਜ਼ਰੂਰ ਦੂਸਰਿਆਂ ਨੂੰ ਕਿਵੇਂ ਲੱਗਦਾ ਹੋਊਗਾ, ਉਹ ਉਹਨਾਂ ਤੇ ਗੱਲ ਛੱਡ ਦਿੰਦੇ ਆ। ਇਸ ਮੀਟਿੰਗ ਦੇ ਵਿੱਚ ਕੁਝ ਕੁ ਪੱਤਰਕਾਰ ਨਹੀਂ ਵੀ ਸ਼ਾਮਲ ਹੋਏ, ਉਹ ਤੁਸੀਂ ਐਮਐਲਏ ਵੱਲੋਂ ਵਾਇਰਲ ਤਸਵੀਰਾਂ ਦੇ ਵਿੱਚੋਂ ਦੇਖ ਲਿਆ ਹੋਵੇਗਾ ਕਿ ਉਹ ਕਿਹੜੇ-ਕਿਹੜੇ ਪੱਤਰਕਾਰ ਆ ਜਿਹੜੇ ਉੱਥੇ ਨਹੀਂ ਪਹੁੰਚੇ, ਉਹਨਾਂ ਦਾ ਕੀ ਨਜ਼ਰੀਆ ਇਸ ਮੀਟਿੰਗ ਨੂੰ ਲੈ ਕੇ। ਇਹ ਆਪੋ ਆਪਣੇ ਵੱਖੋ ਵੱਖਰੇ ਸਵਾਲ ਨੇ।
ਹਾਂ, ਇਹ ਜ਼ਰੂਰ ਹੈ ਕਿ ਸਾਡੇ ਜਿਹੜੇ ਸਰੋਤੇ ਆ, ਸਾਡੇ ਪ੍ਰੋਗਰਾਮ ਨੂੰ ਵੇਖਣ ਵਾਲੇ ਆ, ਉਹ ਝਟਪਟ ਕਈ ਵਾਰੀ ਜਦੋਂ ਅਸੀਂ ਐਮਐਲਏ ਦੀਆਂ ਵੀਡੀਓ ਵਾਇਰਲ ਕਰਦੇ ਹਾਂ, ਉਹਨਾਂ ਵੱਲੋਂ ਕੋਈ ਵੀ ਗੱਲ ਕਹੀ ਹੋਈ, ਉਸ ਵੇਲੇ ਦੂਜੀਆਂ ਪਾਰਟੀਆਂ ਦੇ ਜਿਹੜੇ ਵਰਕਰ ਆ, ਉਹਨਾਂ ਦੇ ਵਿੱਚ ਸੁਣਨ ਦੀ, ਸਹਿਣ ਦੀ ਸ਼ਕਤੀ ਅਜਿਹੀ ਆ ਕਿ ਉਹ ਲਿਖਣ ਵੇਲੇ ਕੁਝ ਅਜਿਹਾ ਲਿਖ ਜਾਂਦੇ ਆ ਜਿਹਨੂੰ ਚੰਗੀ ਸੋਝੀ ਸੂਝਵਾਨ ਵਿਅਕਤੀ ਜਿਹੜਾ ਆ, ਉਹ ਉਹਨਾਂ ਨੂੰ ਵੀ ਹਾਸਾ ਆਉਂਦਾ ਹੁੰਦਾ ਕਿ ਕੀ ਲਿਖਦੇ ਆ। ਉਹਨਾਂ ਦੇ ਅੱਗੇ ਅੱਜ ਇਹ ਗੱਲ ਇਸ ਕਰਕੇ ਅਸੀਂ ਰੱਖ ਰਹੇ ਹਾਂ ਕਿ ਉਹ ਇਸ ਅੱਜ ਦੀ ਖਬਰ ਤੋਂ ਸੁਣ ਕੇ ਆਪਣੀ ਕਮੈਂਟ ਬਾਕਸ ਦੇ ਵਿੱਚ, ਅਸੀਂ ਤਾਂ ਰੋਜ਼ਾਨਾ ਕਹਿੰਦੇ ਹਰੇਕ ਵੀਡੀਓ ਤੇ, ਆਪਣੇ ਵਿਚਾਰ ਦਿੱਤੇ ਜਾ ਸਕਦੇ ਆ ਕਿ ਉਹਨਾਂ ਦਾ ਕੀ ਨਜ਼ਰੀਆ ਇਸ ਨੂੰ ਲੈ ਕੇ। ਕਿਸੇ ਨੂੰ ਨੈਗੇਟਿਵ ਜਿਹੜੇ ਆ, ਉਹ ਕਿਸੇ ਦੇ ਪ੍ਰਤੀ ਇੱਕ ਦੋ ਖਬਰਾਂ ਤੋਂ ਹਿਸਾਬ ਲਾ ਕੇ ਜਿਹੜਾ ਨੈਗੇਟਿਵ ਲਿਖਣਾ ਤਾਂ ਬਹੁਤ ਸੌਖਾ, ਪਰ ਅਸੀਂ ਦੋਸਤੋ ਇੱਥੇ ਜਿੱਥੇ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਸਾਰੇ ਪੱਤਰਕਾਰਾਂ ਨੂੰ ਇੱਕ ਥਾਂ ਇਕੱਠੇ ਕਰਕੇ ਬੁਲਾਉਣਾ ਔਰ ਪੱਤਰਕਾਰਾਂ ਨੂੰ ਉਹਨਾਂ ਦੇ ਸੁਨੇਹੇ ਤੇ ਪਹੁੰਚਣਾ ਇੱਕ ਸ਼ਲਾਘਾਯੋਗ ਕਦਮ ਅਸੀਂ ਮੰਨਦੇ ਹਾਂ। ਔਰ ਇਸ ਪ੍ਰੋਗਰਾਮ ਵਿੱਚ ਜੇ ਅਗਰ ਮੈਂ ਨਹੀਂ ਸ਼ਾਮਲ ਹੋਇਆ, ਗੁਰਦੀਪ ਸਿੰਘ ਤੱਗੜ ਨਹੀਂ ਸ਼ਾਮਲ ਹੋਇਆ, ਕੁਝ ਹੋਰ ਵੀ ਜਿਹੜੇ ਪੱਤਰਕਾਰ ਆ ਉਹ ਸ਼ਾਮਲ ਨਹੀਂ ਹੋਏ, ਸਾਡਾ ਨਜ਼ਰੀਆ ਜਿਹੜਾ ਆ ਉਹ ਆਪਣਾ ਹੈ। ਉੱਥੇ ਅਸੀਂ ਵਿਧਾਇਕ ਦੀ ਗੱਲ ਨੂੰ ਲੋਕਾਂ ਤੱਕ ਲਿਜਾਣਾ ਸਾਡੀ ਡਿਊਟੀ ਆ, ਕਿਉਂਕਿ ਵਿਧਾਇਕ ਬੇਸ਼ੱਕ ਆਮ ਆਦਮੀ ਪਾਰਟੀ ਦੇ ਗਿਣੇ ਜਾਂਦੇ ਆ, ਪਰ ਵਿਧਾਇਕ ਹਲਕੇ ਦੇ ਹਰੇਕ ਵਸਨੀਕ ਦੇ ਉਹ ਨੇ। ਉਹਨਾਂ ਦੀਆਂ ਡਿਵੈਲਪਮੈਂਟ ਨੂੰ ਲੈ ਕੇ, ਉਹਨਾਂ ਦੀਆਂ ਆਪਣੇ ਹਲਕੇ ਦੀ ਤਰੱਕੀ ਨੂੰ ਲੈ ਕੇ ਜਿੰਨੇ ਵੀ ਵੀਡੀਓ ਆ, ਅਸੀਂ ਉਹ ਜਿੰਨੇ ਵੀ ਸਾਡੇ ਹਿੱਸੇ ਆਉਂਦੇ ਆ, ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਲੋਕਾਂ ਤੱਕ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ। ਚਾਹੇ ਅੱਜ ਆਮ ਆਦਮੀ ਪਾਰਟੀ ਦਾ ਰਾਜ ਆ, ਚਾਹੇ ਪਿਛਲੀ ਵਾਰ ਕਾਂਗਰਸ ਦਾ ਰਾਜ ਸੀ, ਉਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਰਿਹਾ, ਪੱਤਰਕਾਰਾਂ ਨੇ ਸਾਰਿਆਂ ਦੀਆਂ ਖਬਰਾਂ ਜਿਹੜੀਆਂ ਉਹ ਲਾਉਣੀਆਂ ਹੁੰਦੀਆਂ। ਪੱਤਰਕਾਰ ਨੇ ਜਿਸ ਪਾਰਟੀ ਦੀ ਸਰਕਾਰ ਹੁੰਦੀ ਆ, ਉਹਦੀ ਕਵਰੇਜ ਜਿਹੜੀ ਆ ਉਹ ਜ਼ਿਆਦਾ ਹੋ ਜਾਂਦੀ ਹੈ, ਉਹ ਜਵਾਬਦੇਹ ਵੀ ਹੁੰਦੀ ਹੈ। ਵਿਰੋਧੀ ਧਿਰਾਂ ਦੀ ਜਿਹੜੀ ਕਵਰੇਜ ਆ, ਉਹ ਵਿਰੋਧੀ ਧਿਰਾਂ ਵੱਲੋਂ ਜਿੰਨਾ ਕੁ ਪਬਲਿਕ ਦੇ ਵਿੱਚ ਆਪਣਾ ਕੰਮ ਕਰਨਾ ਹੁੰਦਾ, ਉਨੀ ਕਵਰੇਜ ਉਹਨਾਂ ਦੀ ਹੋਣੀ ਹੁੰਦੀ ਹੈ। ਸੋ ਦੋਸਤੋ, ਅੱਜ ਮੁੱਦੇ ਦੀ ਗੱਲ ਦੇ ਪ੍ਰੋਗਰਾਮ ਵਿੱਚ ਹਲਕਾ ਨਕੋਦਰ ਵਿੱਚ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਆਪਣੇ ਘਰ ਵਿੱਚ ਦੀਵਾਲੀ ਦੇ ਤਿਉਹਾਰ ਦੇ ਉੱਤੇ ਪੱਤਰਕਾਰਾਂ ਨੂੰ ਬੁਲਾ ਕੇ ਵੱਡੀ ਗਿਣਤੀ ਵਿੱਚ, ਜਿਵੇਂ ਉੱਥੇ ਪੱਤਰਕਾਰ, ਜਿੱਦਾਂ ਅਸੀਂ ਤੁਹਾਨੂੰ ਦੱਸਿਆ, ਸ਼ਾਮਲ ਹੋਏ ਆ।
ਉਸ ਨੂੰ ਲੈ ਕੇ ਇਹ ਗੱਲ ਕੀਤੀ ਹੈ। ਵਧੀਆ ਇੱਕ ਕਦਮ ਲੱਗਿਆ। ਆਓ, ਆਉਣ ਵਾਲੇ ਕੱਲ੍ਹ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਇੱਕ ਹੋਰ ਵਿਸ਼ਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਦੇਖਦੇ ਰਹੋ BilgaNews Online channel. ਤੁਹਾਡਾ ਧੰਨਵਾਦ। ਤੁਸੀਂ ਬਹੁਤ ਸਤਿਕਾਰ ਕਰਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਦੇ ਹੋ, ਅੱਗੇ ਸ਼ੇਅਰ ਕਰਦੇ ਹੋ। ਅੱਜ ਵੀ ਤੁਹਾਨੂੰ ਇਹ ਅਪੀਲ ਕਰ ਲੈਂਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।